ਸਵਾਗਤ ਹੈ ਦੋਸਤੋ ਤੁਹਾਡਾ ਖਹਿਰਾ ਡੇਅਰੀ ਫਾਰਮ ਤਰਨਤਾਰਨ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ। ਡਿਟੇਲ ਇਹਨਾਂ ਮੱਝਾਂ ਦੀ ਕੀ ਵੀਰ ਤੋਂ ਪੁੱਛ ਕੇ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਫੋਲੋ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਸਾਰਿਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ ਜੀ।
ਕਿੱਦਾਂ ਕੰਮ ਕਾਰ, ਵਧੀਆ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਬੋਲੋ ਜੀ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੌਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ, ਠੀਕ ਹੈ,
ਡੈਡ ਦਾ ਨਾਮ ਸਰਦਾਰ ਹਰਜੀਤ ਸਿੰਘ ਵਪਾਰੀ, ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਠੀਕ ਹੈ ਜੀ। ਕੱਲ੍ਹ ਵਾਲੇ ਪਸ਼ੂ ਵੇਖੇ ਸਾਰੇ?
ਮੈਂ ਨਾ ਧੰਨ ਧੰਨ ਹੋ ਗਈ ਜੀ।
ਠੀਕ ਹੈ ਜੀ। ਅੱਜ ਰਾਤ ਆਈਆਂ ਨਵੀਂ ਝੋਟੀਆਂ?
ਹਾਂਜੀ, ਮਾਲ ਸਾਰਾ ਰਾਤ ਹੀ ਆਇਆ।
ਠੀਕ ਹੈ ਜੀ।
ਹਾਂਜੀ,
ਬੋਲੋ ਪਹਿਲੋਂ ਇਸ ਮੱਝ ਬਾਰੇ ਕੀ ਡਿਟੇਲ ਇਹਦੀ?
ਦੂਸਰਾ ਸੂਆ ਝੋਟੀ ਏ।
ਹਾਂਜੀ।
ਦੁੱਧ ਉਹਨਾਂ ਦੇ ਘਰ ਦਾ ਤੇਰਾਂ ਚੌਦਾਂ ਕਿਲੋ ਜਿੱਧਰੋਂ ਆਈ ਆ।
ਅੱਛਾ ਜੀ,
ਆਪਾਂ ਝੋਟੀ ਥੱਲੇ ਦਸ ਕਿਲੋ ਠੰਡਾ ਦੱਸਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਉਪਰੇ ਥਾਂ ਤੇ ਤੁਹਾਨੂੰ ਪਤਾ ਡੰਗਰ ਘਟ ਜਾਂਦਾ।
ਉਪਰੇ ਥਾਂ ਆ ਕੇ ਪਸ਼ੂ ਜੀ ਘੱਟ ਲੈਂਦਾ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਰਾਤ ਡੰਗਰ ਪੱਠੇ ਪੁੱਠੇ ਘੱਟ ਖਾਂਦਾ ਵਾ।
ਦੋਸਤੋ ਦੂਜਾ ਸੂਆ ਸੂਈ ਹੈ।
ਅਸਲ ਆ ਬੱਚਾ ਭਾਜੀ ਕੱਟਾ ਮਗਰ।
ਬੱਚਾ ਕੀ ਦਿੱਤਾ ਵੀਰ ਨੇ? ਬੱਚਾ ਨੇ ਕੱਟਾ ਦਿੱਤਾ ਵਾ ਤੇ ਜਿਹੜੇ ਘਰੋਂ ਆਈ ਹੈ ਉਹਨਾਂ ਦੇ ਘਰ ਦੋਸਤੋ ਇਹਨੇ ਦੁੱਧ ਤੇਰਾਂ ਕਿਲੋ ਚਵਾਇਆ ਵਾ ਮੈਂਹ ਨੇ, ਲੇਕਿਨ ਇਹ ਵੀਰ ਕਹਿੰਦਾ ਵੀ ਆਪਾਂ ਦਸ ਕਿਲੋ ਦੁੱਧ ਕਹਿ ਕੇ ਦੇਵਾਂਗੇ ਕਿਉਂਕਿ ਦੂਜੇ ਥਾਂ ਜਦੋਂ ਪਸ਼ੂ ਆਉਂਦਾ ਵਾ।
ਪਹਿਲੇ ਸੂਏ ਕੱਟੀ ਨੇ ਸੋਲਾਂ ਕਿਲੋ ਦੁੱਧ ਚਵਾਇਆ ਵਾ ਉਹਨਾਂ ਦੇ ਘਰੇ ਬੰਦਿਆਂ ਨੇ।
ਠੀਕ ਹੈ ਜੀ,
ਬਾਕੀ ਹੁਣ ਤੇ ਦੁੱਧ ਤੇ ਸਟਾਰਟਿੰਗ ਨਹੀਂ ਹੁੰਦੀ ਪਈ ਆ।
ਠੀਕ ਹੈ ਜੀ।
ਬਹੁਤ ਚੰਗੀ ਕੱਟੀ, ਸਿੰਗੀ ਵੇਖੋ ਲੱਗੀ।
ਵੱਡੀ ਕੱਦ ਕੱਦ ਪੂਰਾ ਵੱਡਾ।
ਦੋਸਤੋ ਕੱਦ ਕਾਠ ਤੇ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਮੱਝ ਦੀ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਫੇਰ ਦਿਖਾ ਦਨੇ ਇੱਕ ਵੀਰ ਫੇਰ ਮੋੜ ਨੂੰ। ਦੋਸਤੋ ਪੂਰਾ ਉੱਚਾ ਲੰਮਾ full heavy body weight structure ਤੇ ਮੈਂ ਦਾ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ। ਦਸ ਕਿਲੋ ਵੀਰ ਕਹਿੰਦਾ ਆਪਾਂ ਦੇ ਕਹਿ ਕੇ ਦੇਵਾਂਗੇ। ਹੁਣ ਜਿਹੜਾ ਮੌਕੇ ਤੇ ਤਿਆਰ ਹੈ ਦੁੱਧ ਮੈਂ ਨੇ ਉਦਾਂ ਤੇਰਾਂ ਕਿਲੋ ਚ ਆਇਆ, ਪਰ ਉਪਰੇ ਥਾਂ ਆ ਕੇ ਕਈ ਵਾਰ ਦੂਜੇ ਘਰ ਆ ਕੇ ਮੈਂ ਕਈ ਵਾਰ ਪਸ਼ੂ ਘਟ ਜਾਂਦਾ ਥੋੜਾ ਬੜਾ। ਸੱਜਰ ਸੂਈ ਬਿਲਕੁਲ, ਬੱਚਾ ਕੱਟਾ ਦਿੱਤਾ, ਦੂਜਾ ਸੂਆ ਸੂਈ ਹੈ।
ਪਹਿਲੇ ਸੂਏ ਝੋਟੀ ਨੇ ਸੋਲਾਂ ਲੀਟਰ ਦੁੱਧ ਚਵਾਇਆ।
ਆਹ ਦੋਸਤੋ ਕਰੋ ਥਣਾਂ ਦੀ ਕੁਆਲਿਟੀ ਚੈੱਕ ਵੀਰ, ਥਣਾਂ ਦੇ ਪਾਸੇ ਮਾਰ ਕੈਮਰਾ ਕੇ
ਵੇਖੋ ਆਰਡਰ ਕਾਲ ਦੀ, ਕੱਦ ਵੇਖੋ ਝੋਟੀ ਦਾ, ਕੱਦ ਕੁੱਦ ਚੈੱਕ ਕਰੋ।
ਕਰੋ ਦੋਸਤੋ ਆਰਡਰ ਕੁਆਲਿਟੀ ਚੈੱਕ।
ਹਾਂਜੀ ਵੀਰ ਜੀ, ਮੁੱਲ?
ਕੋਈ ਬਾਜ਼ਾਰ ਨਹੀਂ, ਕਈ ਵੀਰ ਫੋਨ ਲਾਉਂਦੇ ਆ ਵੀ ਵੀਰ ਜੀ ਬਾਜ਼ਾਰ ਤੋਂ ਛੱਡ ਕੇ ਵੀਡੀਓ ਪਾਈਆਂ। ਕੋਈ ਬਾਜ਼ਾਰ ਨਹੀਂ, ਪੰਜ ਵਜੇ ਸ਼ਾਮ ਨੂੰ ਚਲੇ, ਕੋਈ ਪੰਜ ਵਜੇ ਸਵੇਰੇ ਚਲੇ।
ਠੀਕ ਹੈ ਜੀ। ਤਸੱਲੀ ਵੀਰ ਜੀ, ਮੇਰੀ ਗੱਲ ਸੁਣੋ, ਬਾਜ਼ਾਰ ਲਾਇਆ ਤੇ ਆਪਣੀ ਤਸੱਲੀ ਕਰੋ ਨਾ ਅਗੇ ਤੁਸੀਂ ਇੱਕ ਟਾਈਮ, ਦੋ ਟਾਈਮ ਆਪਣੀ ਤਸੱਲੀ ਕਰੋ, ਹਨਾ।
ਨਹੀਂ, ਆਪਾਂ ਸ਼ਾਇਦ ਲਾਉਣਾ ਧੱਕਾ ਧੋਖਾ ਨਹੀਂ ਕਿਸੇ ਨਾਲ ਕਰਨਾ। ਦੋ ਟਾਈਮ ਆਪਦੀ ਚਵਾਈ ਕਰੋ ਆ ਕੇ।
ਹਾਂ, ਦੋ ਟਾਈਮ ਆਪਦੀ ਚੁੱਪੋ।
ਕਈ ਵੇਹਨੇ ਰਹਿੰਦੇ ਵੀਡੀਓ ਲੋਕਾਂ ਬਾਜ਼ਾਰ ਛੱਡ ਕੇ ਏਡੇ ਏਡੇ ਚੱਡੇ ਬਣਾਏ, ਉਹ ਨਹੀਂ ਆਪਾਂ ਕੰਮ ਕਰਨਾ।
ਮੁੱਲ ਵੀਰ, ਮੁੱਲ ਫੋਨ ਤੇ ਸਾਰੇ ਪਸ਼ੂਆਂ ਦੇ?
ਮੁੱਲ ਫੋਨ ਤੇ ਹੀ ਸਾਰੇ ਪਸ਼ੂਆਂ ਦਾ।
ਠੀਕ ਹੈ, ਦੋ ਨੰਬਰ ਬਾਰੇ ਦੱਸੋ ਜੀ।
ਪਹਿਲਣ ਝੋਟੀ ਏ, ਸੂਈ ਨੂੰ ਹਫਤਾ ਇੱਕ ਹੋ ਗਿਆ ਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਦੁੱਧ ਕਿੰਨਾ ਜੀ?
ਗਿਆਰਾਂ ਬਾਰਾਂ ਕਿਲੋ ਦੁੱਧ ਠੰਡਾ ਕਰਕੇ ਹੋਊ।
ਠੀਕ ਹੈ ਜੀ, ਪਹਿਲਣ ਝੋਟੀ ਦੋਸਤੋ, ਕਰੋ ਕੱਦ ਕਾਠ ਚੈੱਕ ਮੈਂਹ ਦਾ, ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਅਡਰ ਕੁਆਲਿਟੀ ਦੋਸਤੋ ਵੇਖੋ ਮੈਂਹ ਨੇ।
ਸਿੰਗੀ ਵੇਖੋ, ਸਿੰਗੀ ਕੱਟੀ ਦੀ,
ਆਹ ਦੋਸਤੋ ਕਰੋ ਫੇਸ ਕੁਆਲਿਟੀ ਚੈੱਕ ਇਹਦੀ ਮੈਂਹ ਦੀ।
ਕੱਟੀ ਮਗਰ ਜਿਹਦੇ।
ਅੱਛਾ ਜੀ, ਮਗਰ ਕੱਟੀ, ਪਹਿਲਾ ਸੂਆ ਦੋਸਤੋ, ਮਗਰ ਕੱਟੀ।
ਹਾਂਜੀ,
ਦੁੱਧ ਕਿੰਨਾ ਵੀਰ ਤਿਆਰ ਹੈ?
ਬਾਰਾਂ ਕਿਲੋ ਦੁੱਧ ਤਿਆਰ ਹੋ ਅਸਲ ਇਹਦੇ।
ਅੱਛਾ ਠੀਕ ਹੈ ਜੀ, ਬਾਰਾਂ ਕਿਲੋ ਦੋਸਤੋ ਮੌਕੇ ਦਾ ਦੁੱਧ ਤਿਆਰ ਹੈ।
ਹਾਂਜੀ,
ਇੱਕ ਵਾਰੀ ਫੇਰ ਗੇੜਾ ਕਢਾ ਦਾ ਵੀਰ। ਆਹ ਵੀਰ ਕਰੋ ਚੈੱਕ ਇਹਦੀ ਫੇਸ ਕੁਆਲਿਟੀ ਤੇ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ। ਕਰਾਓ ਜੀ ਲਾਗੇ ਜਾ ਕੇ। ਦੋਸਤੋ ਬਹੁਤ ਵਧੀਆ ਅਡਰ ਤਿਆਰ ਕੀਤਾ ਮੈਂਹ ਨੇ, ਪੂਰੀ ਜੋਸ਼ ਵਾਲਾ ਹਵਾਨਾ ਦੋਸਤੋ ਮੈਂਹ ਦਾ। ਥਣਾਂ ਦੀ ਕੁਆਲਿਟੀ ਦੋਸਤੋ ਕਰ ਲਓ ਚੈੱਕ ਇੱਕ ਵਾਰੀ। ਮੁੱਲ ਦੋਸਤੋ ਸਾਰੇ ਪਸ਼ੂਆਂ ਦਾ ਫੋਨ ਤੇ ਹੋਊਗਾ, ਕਿਉਂਕਿ ਵਪਾਰੀ ਵੀਰ ਪਸ਼ੂ ਖੜਦੇ ਆ ਖਰੀਦ ਕੇ। ਆਹ ਦੋਸਤੋ ਕਰੋ ਚੈੱਕ ਇਹਦੀ ਅਡਰ ਕੁਆਲਿਟੀ। ਐ ਨੂੰ ਕਰ ਵੀਰ ਮੜੀ ਜੀ ਪਿੱਛੋਂ ਨੂੰ ਥੋੜੀ ਜਿਹੀ ਐ ਨੂੰ ਕਰਨਾ।
ਸਿੰਗੀ ਸੁੰਗੀ ਚੈੱਕ ਕਰੋ।
ਆਹ ਦੋਸਤੋ ਕਰੋ ਦੀ ਅਡਰ ਕੁਆਲਿਟੀ ਚੈੱਕ, ਐਚ ਐਫ ਗਾਵਾਂ ਵਰਗੀ ਅਡਰ ਕੁਆਲਿਟੀ ਲੱਗੀ ਮੈਨੂੰ। ਪਹਿਲੇ ਨੰਬਰ ਦੀ ਅਡਰ ਕੁਆਲਿਟੀ ਕਰੋ ਚੈੱਕ ਜੀ। ਪੰਡਾਂ ਹੀ ਦੋਸਤੋ ਪਾਈਆਂ ਮੱਝਾਂ ਨੇ, ਵੇਖੋ ਕਰੋ ਚੈੱਕ, ਬਿਲਕੁਲ ਰਿੰਗ ਸਿੰਗ ਦੋਸਤੋ ਦੋਵਾਂ ਝੋਟੀਆਂ ਦਾ। ਅਗਲੇ ਬੰਨੇ ਚਲੋ ਵੀਰ ਤਿੰਨ ਨੰਬਰ ਬਾਰੇ।
ਇਹ ਭਾਜੀ ਦੋਵਾਂ ਝੋਟੀਆਂ ਨਾ ਕੱਲ ਆਪਾਂ ਵੀਡੀਓ 'ਚ ਪਾਈਆਂ ਸੀ।
ਹਾਂਜੀ,
ਇੱਕ ਇਹ ਵੀਰ ਨੇ ਸਾਈ ਪਾਈ ਹਜ਼ਾਰ ਰੁਪਿਆ ਦੋਵਾਂ ਝੋਟੀਆਂ ਦੀ।
ਅੱਛਾ ਜੀ,
ਝੋਟੀਆਂ ਡਕਾਈਆਂ, ਵੀਰ ਨੇ ਮੁੜ ਕੇ ਫੋਨ ਨਹੀਂ ਚੁੱਕਿਆ।
ਇਹ ਗੱਲ ਗਲਤ ਹੈ ਲੋਕਾਂ ਦੀ।
ਹਾਂਜੀ, ਦੂਜੀਆਂ ਮਈਆਂ ਲੈ ਗਏ ਆ ਵੀਰ,
ਦੂਜੀਆਂ ਮੱਝਾਂ ਲੈ ਕੇ ਵੇਖ,
ਠੀਕ ਹੈ ਜੀ,
ਖਰਾਬ ਕਰਦੇ ਵੀਰ ਜੀ, ਭਲਕੇ ਆਵਾਂਗੇ, ਪਰਸੋਂ ਆਵਾਂਗੇ, ਉਹ ਵੀਰ ਨੇ ਨਹੀਂ ਵੀਰ ਜੀ ਫੋਨ ਚੁੱਕਿਆ।
ਸਾਡਾ ਮਾਲ ਕਿਹੜਾ ਵਿਕਣੋਂ ਰਹਿਣਾ ਸਾਡਾ ਮਾਲ।
ਨਹੀਂ ਮਾਲ ਤੇ ਵੇਖ ਗਿਆ।
ਹਾਂਜੀ, ਤੇ ਆਪਾਂ ਬੇਨਤੀ ਦੂਰੀ ਯਾਰ, ਕਿੰਨੀ ਯਾਰ ਵੀਡੀਓ ਪਾਈ, ਆਪਾਂ ਬੇਨਤੀ ਕਰਦੇ ਆ ਭਾਜੀ, ਮਤਲਬ ਕਿ ਸਾਈ ਪਾ ਖਰਾਬ ਨਾ ਕਰਿਆ ਕਰੋ।
ਚਲੋ ਹਾਂਜੀ, ਖੋਲੋ ਵੀਰ ਜੀ ਨੂੰ। ਚਲੋ ਕੋਈ ਨਹੀਂ, ਦਿਨ ਦੀ ਦਿਨ ਮੱਝ ਸਵਾਰੀ ਜਾਂਦੀ ਹੈ, ਗਾਂ ਦੀ ਗਾਂ ਦੋਸਤੋ ਬਣਦੀ ਹੁੰਦੀ।
ਹਾਂਜੀ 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 ਹਾਂਜੀ।
ਕੱਲ ਨੂੰ ਕਿੰਨਾ ਫਰਕ ਪੈ ਗਿਆ ਅੱਜ। ਆਹ ਦੋਸਤੋ ਕਰੋ ਚੈੱਕ ਮੀਣੀ ਮੱਝ। ਇਹ ਵੀਰ ਸੂਆ ਕਿੰਨਵਾਂ ਸੂਣੀ ਹੈ?
ਤੀਜਾ ਸੂਆ ਸੂਣੀ ਹੈ ਜੀ, ਪੰਦਰਾਂ ਕਿਲੋ ਦੁੱਧ ਦਊਗੀ।
ਤੀਜਾ ਸੂਆ ਸੂਣੀ ਹੈ। ਸਿੰਗ ਹਿਲਦੇ?
ਇਹਦੇ ਨਹੀਂ ਹਿਲਦੇ, ਕੱਲ ਵਾਲੀ ਦੇ ਹਿਲਦੇ।
ਅੱਛਾ, ਦੂਜੀ ਹਿਲਦੇ। ਠੀਕ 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 ਹੈ ਦੋਸਤੋ, ਤੀਜਾ ਸੂਆ ਸੂਣੀ, ਅਜੇ ਟਾਈਮ ਪਿਆ ਸੂੰਦੇ ਰਹਿੰਦੇ ਸਮੇਂ ਤੱਕ ਦੋਸਤੋ ਇਹਨੇ ਅਡਰ ਕੁਆਲਿਟੀ ਬਹੁਤ ਵੱਡੀ ਤਿਆਰ ਕਰ ਲੈਣੀ ਹੈ। ਤੇ ਦੋਸਤੋ ਬੇਨਤੀ ਕਰਦਾ ਵੀਡੀਓ ਦੇ ਵਿੱਚ ਇਹੋ ਵੀ ਸਾਈ ਪਾ ਕੇ ਵੀਰ ਕਿਸੇ ਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਇਸ ਕੰਮ ਦੇ ਵਿੱਚ ਵਪਾਰੀ ਦਾ ਲਾਸ ਬਹੁਤ ਹੋ ਜਾਂਦਾ। ਪਸ਼ੂ ਦੋਸਤੋ ਵਿਕ ਜਾਂਦਾ, ਪਰ ਦੁਬਾਰ ਦੁਬਾਰ ਵੀਡੀਓ ਪਾਉਣ ਚ ਮੁੜ ਕੇ ਲੋਕੀ ਆਖਦੇ ਨੇ ਬਾਰ-ਬਾਰ ਇੱਕੇ ਪਸ਼ੂ ਦੀ ਵੀਡੀਓ ਪਾਈ ਜਾਂਦੇ ਤੁਸੀਂ। ਦੋਸਤੋ ਅਡਰ ਕੁਆਲਿਟੀ ਮੈਂਹ ਦੀ ਕਰੋ ਚੈੱਕ। ਜਿੰਨਾ ਦੋਸਤੋ ਮੈਂਹ ਦਾ ਉਤੋਂ ਕੱਦ ਆ, ਓਨਾ ਹੀ ਦੋਸਤੋ ਥੱਲੇ ਮੈਂਹ ਦਾ ਅਡਰ ਲੱਗਾ।
ਇਹ ਕਾ ਝੋਟੀ ਜੇ, ਦੂਸਰਾ ਸੂਆ ਜੇ, ਮੂੰਹ ਛਿੱਗੀ ਜੇ, ਦਸ ਗਿਆਰਾਂ ਕਿਲੋ ਬੋਲਾ ਉਹ ਸਟਾਰਟਿੰਗ ਹੀ, ਬੱਚਾ ਕੱਟੀ ਮਗਰ, ਪੰਦਰਾਂ ਕਿਲੋ ਕੱਟੀ ਦੁੱਧ ਦਊਗੀ ਆਰਾਮ ਨਾਲ ਹੀ।
ਅੱਛਾ ਜੀ, ਛਿੱਗੀ ਝੋਟੀ, ਬੱਚਾ ਕੀ ਇਹਦੇ ਮਗਰ? ਅੱਛਾ, ਇਹਦੇ ਮਗਰ ਕੱਟੀ ਆ। ਦੂਜਾ ਸੂਆ ਵੀਰ ਜੀ, ਪੁੱਛਦਾ ਮੈਂ ਅੱਗੇ ਤੋਂ
ਕੋਈ ਬਾਜ਼ਾਰ ਨਹੀਂ ਲੱਗਾ, ਟਾਈਮੋ ਟਾਈਮ ਝੋਟੀ ਚੋਲੇ ਕੋਈ ਵੀਰ ਆ ਗਏ।
ਰੈਗੂਲਰ ਚਵਾਈ ਦੋਸਤੋ। ਆਹ ਕਰੋ ਚੈੱਕ, ਦੂਜਾ ਸੂਆ ਸੂਈ ਹੈ, ਬੱਚਾ ਮਗਰ ਕੱਟੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰ?
ਛਿੱਗੀ ਕੱਟੀ ਮੂੰਹ ਜੇ।
ਠੀਕ ਹੈ ਜੀ। ਆਹ ਕਰੋ ਦੋਸਤੋ ਦੰਦ ਦੇ ਚੈੱਕ, ਛੇ ਦੰਦ ਮੂੰਹ, ਥੋੜੀ ਜਿਹੀ ਸੂ ਕੇ ਲੱਪੇ ਦੇ ਵਿੱਚ ਹੈ। ਬਾਕੀ ਦੋਸਤੋ ਕੱਦ ਕਾਠ ਮੈਂਹ ਦਾ ਚੰਗਾ ਵਧੀਆ, ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਕੀਤੀ ਹੈ ਮੈਂਹ ਨੇ। ਆਹ ਦੋਸਤੋ ਕਰੋ ਜੀ ਅਡਰ ਕੁਆਲਿਟੀ, ਨਿੱਗਰ ਅਡਰ ਜਿੰਨਾ ਵੀ ਹੈਗਾ, ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਬੱਚਾ ਇਹਦੇ ਮਗਰ ਕੱਟੀ, ਪਹਿਲੇ ਨੰਬਰ ਤੇ ਮਗਰ ਕੱਟਾ।
ਕੋਈ ਵੀਰ ਖਹਿਰਾ ਸਾਹਿਬ, ਕੋਈ ਵੀਰ ਆਵੇ ਆਪਣੇ ਤੋਂ ਦੋ ਟਾਈਮ ਚਵਾਈ ਕਰਕੇ ਪਸ਼ੂ ਤਸੱਲੀ ਨਾ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ,
ਪਹਿਲੇ ਨੰਬਰ ਦੇ ਮਗਰ ਦੋਸਤੋ ਕੱਟਾ, ਦੋ ਨੰਬਰ ਦੇ ਮਗਰ ਵੀ ਕੱਟੀ ਤੇ ਤਿੰਨ ਨੰਬਰ ਦੇ ਮਗਰ ਵੀ, ਚਾਰ ਨੰਬਰ ਦੇ ਮਗਰ ਵੀ ਕੱਟੀ।
ਕੱਟੀ। ਹਾਂਜੀ,
ਇੱਕ ਮੱਝ ਗੱਭਣਿਆ ਦੋਸਤੋ, ਰਿੰਗ ਸਿੰਗ ਦੋਸਤੋ ਲੱਗੇ ਬਿਲਕੁਲ ਕੁੰਡੀਆਂ ਚੂਰ, ਪੂਰੀਆਂ ਟੌਪ ਕੁਆਲਿਟੀ ਦੀਆਂ ਮੱਝਾਂ।
ਰਿੰਗ ਸਿੰਗ ਲੱਗੇ ਝੋਟੀਆਂ ਨੂੰ। ਇੱਕ ਹੋਰ ਝੋਟੀ ਵਿਖਾਉਂਦੇ ਤੁਹਾਨੂੰ।
ਉਦੋਂ ਪੌਜ਼ ਕਰ ਲਿਆ ਕਰ ਥੋੜੀ ਦੇਰ। ਆ ਦੋਸਤੋ, ਆ ਦੋਸਤੋ ਕਰੋ ਚੈੱਕ, ਬਿਲਕੁਲ ਤਾਜੀ ਸੂਈ, ਅੱਜ ਸਵੇਰੇ ਬਾਰਾਂ ਕੁ ਵਜੇ ਵੀਰ ਕਹਿੰਦਾ ਸੂਈ ਹੈ ਝੋਟੀ। ਬੱਚਾ ਕੀ ਦਿੱਤਾ?
ਬਾਰਾਂ ਵਜੇ ਭਰੀ ਝੋਟੀ ਸੂਈ ਆ, ਜੇਰ ਜੂਰ ਪਾ ਕੇ ਝੋਟੀ ਪ੍ਰੋਪਰ ਹੋ ਗਈ ਆ ਜੀ।
ਅੱਛਾ ਜੀ, ਉਹ ਕਰੋਗੀ
ਮੈਂ ਪੂਰੀ ਜੇਰ ਵਧੀਆ ਟੌਪ ਦੀ ਪਾਈ ਆ ਜੀ, ਚਵਾਈ ਕੀਤੀ ਆ ਜੀ।
ਮਤਲਬ ਚੁਆਈ ਹੋਈ ਕੋਈ ਦੀ? ਠੀਕ ਹੈ ਜੀ। ਬੱਚਾ ਬੱਚਾ ਕੀ ਮਗਰ?
ਝੋਟੀ ਦੁੱਧ ਪੰਦਰਾਂ ਕਿਲੋ ਦਊਗੀ ਆਰਾਮ ਨਾਲ ਹੀ। ਬੱਚਾ ਕਟਾ ਮਗਰ।
ਕੱਟਾ ਜੀ। ਦੂਜਾ ਸੂਆ ਸੂਈ ਵੀਰ?
ਦੂਜਾ ਦੂਜਾ
ਦੂਜਾ ਸੂਆ ਸੂਈ ਦੋਸਤੋ, ਅੱਜ ਸਵੇਰੇ ਤਕਰੀਬਨ ਬਾਰਾਂ ਕੁ ਵਜੇ ਦੇ ਲਾਗੇ ਬੰਨੇ ਵੀਰ ਕਹਿੰਦਾ ਸੂਈ ਹੈ ਤੇ ਜੇਰ ਜੂਰ ਐ ਪ੍ਰੋਪਰ ਸਾਰੀ ਪੈ ਗਈ ਹੈ। ਚੁਆਈ ਇੱਕ ਦੋਸਤੋ ਥੋੜੀ ਬੜੀ ਵੀਰ ਨੇ ਕੀਤੀ ਹੈ। ਪੰਦਰਾਂ ਕਿਲੋ ਦੇ ਲਾਗੇ ਬੰਨੇ ਵੀਰ ਕਹਿੰਦਾ ਵੀ ਇਹ ਦੁੱਧ ਚਵਾ ਦੂਗੀ ਮੱਝ। ਦੋਸਤੋ ਆਰਡਰ ਚੰਗੀ ਕੀਤੀ ਮੱਝ, ਨਵਾਈ ਨਹੀਂ ਸੱਜਰ ਸੂਈ ਕਰਕੇ ਦੋਸਤੋ ਨਹੀਂ ਨਵਾਈ ਗਈ, ਕਿਉਂਕਿ ਸੱਜਰ ਸੂਇਆ ਹੁੰਦਾ ਪਸ਼ੂ, ਤੁਹਾਨੂੰ ਪਤਾ ਇੱਕ ਮੌਸਮ ਠੰਡਾ ਵਾ।
ਨਵਾਈ ਨਵਾਈ ਨਹੀਂ, ਸੂਈ ਦਾ ਕਰਕੇ ਨਾ ਨਵਾਈ ਨਹੀਂ ਝੋਟੀ।
ਬਿਲਕੁਲ ਦੋਸਤੋ ਕੁੰਡੀ ਚੂਰ। ਇੱਕ ਵਾਰੀ ਫੇਰ ਮੋੜ ਵੀਰ।
ਇੱਕ ਮਿੰਟ,
ਆਹ ਦੋਸਤੋ ਦੀ ਅਡਰ ਕੁਆਲਿਟੀ ਕਰੋ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਆਹ ਦੋਸਤੋ ਕਰੋ ਦੀ ਅਡਰ ਕੁਆਲਿਟੀ ਚੈੱਕ। ਸੱਜਰ ਸੂਈ ਹੈ ਦੋਸਤੋ, ਥੋੜੀ ਜਿਹੀ ਲੱਪੇ ਦੇ ਵਿੱਚ ਹੈ। ਬਾਕੀ ਦੋਸਤੋ ਐ ਵਧੀਆ ਇੱਕ ਨੰਬਰ ਝੋਟੀ। ਥਣਾਂ ਥੁਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਬੱਚਾ ਕੱਟਾ ਦਿੱਤਾ ਨੇ, ਬਿਲਕੁਲ ਗਿੱਲੇ ਨਾੜੂ ਤੇ ਕੱਟਾ। ਆਹ ਦੋਸਤੋ ਕਰੋ ਚੈੱਕ ਦੀ ਅਡਰ ਕੁਆਲਿਟੀ।
ਕੱਟਾ ਦਿੱਤਾ ਆ ਬੱਚਾ ਕੱਟਾ ਮਗਰ।
ਆਹ ਦੋਸਤੋ ਕਰੋ ਚੈੱਕ, ਬੱਚਾ ਵੀ ਦਿਖਾ ਦੇ ਵੀਰ ਕਰੀ। ਆਹ ਦੋਸਤੋ ਕਰੋ ਬੱਚਾ ਦਾ ਚੈੱਕ, ਗਿੱਲਾ ਨਾੜੂ ਬਿਲਕੁਲ ਦੋਸਤੋ ਕੱਟੇ ਦਾ। ਠੀਕ ਹੈ ਜੀ। ਪੰਜ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ। ਹਾਂਜੀ ਵੀਰ ਜੀ, ਬੋਲੋ ਜੀ।
ਬਾਈ ਜੀ, ਜਿਹੜੇ ਵੀ ਵੀਰ ਨੇ ਸਾਡੇ ਕੋਲ ਆਉਣਾ ਵਾ, ਜੇ ਗਰੰਟੀ ਤੇ ਮਾਲ ਜਾਣਾ, ਗਰੰਟੀ ਤੇ ਜਾਊਗਾ। ਅਸੀਂ ਸਭ ਤੋਂ ਪਹਿਲੀ ਗੱਲ ਇਹ ਕਰਦੇ ਵੀ ਸਾਡੇ ਘਰੇ ਆਓ, ਰਹੋ, ਰੋਟੀ ਪਾਣੀ ਸਭ ਕੁਝ ਮਿਲੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਆਪਦੀ ਦੋ ਡੰਗ ਆਪਦੀ ਚਵਾਈ ਕਰਕੇ ਖੜੋ, ਸਾਡੇ ਕਿਸੇ ਡੰਗਰ ਨੂੰ ਕੋਈ ਬਾਜ਼ਾਰ ਨਹੀਂ। ਜੇ ਅਸੀਂ ਸ਼ਾਮਾਂ ਨੂੰ ਪੰਜ ਵਜੇ, ਸਾਢੇ ਪੰਜ ਵਜੇ ਚਵਾਈ ਕਰਾਂਗੇ ਤੇ ਸਵੇਰੇ ਸਾਢੇ ਪੰਜ, ਛੇ ਵਜੇ ਤੁਹਾਨੂੰ ਡੰਗਰ ਚਵਾਵਾਂਗੇ।
ਠੀਕ ਹੈ ਜੀ, ਟਾਈਮ ਟੂ ਟਾਈਮ।
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਕੋਈ ਠੱਗੀਆਂ ਠੋਰੀਆਂ ਵਾਲਾ ਕੰਮ ਕੋਈ ਨਹੀਂ ਹੈਗਾ।
ਠੀਕ ਹੈ ਜੀ,
ਇਹ ਨਹੀਂ ਆ ਵੀ ਵੀਡੀਓ ਬਣਾਉਣੀ ਆ ਆਪਾਂ ਤੇ ਆਖ ਦਾਂਗੇ ਵੀ ਯਾਰ ਆ ਮਿੰਟੋ ਮਿੰਟ ਮੱਝਾਂ ਚੋਲੀਏ, ਸ਼ਾਮਾਂ ਨੂੰ ਆਪਾਂ ਵੀਡੀਓ ਬਣਾਉਣੀ ਆ, ਚੱਡੇ ਵੱਡੇ ਵਿਖਾ ਦਈਏ ਤੇ ਜਦੋਂ ਅਗਲਾ ਘਰੇ ਆਊਗਾ ਤੇ ਉਦੋਂ ਥੱਲੇ ਹੀ ਨਾ ਕੱਖ ਹੋਏ ਤਾਂ ਸਵਾਦ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਉਹ ਤਾਂ ਦੋਹੀ ਬਣਾ ਜੋ। ਹਾਂਜੀ ਹਾਂਜੀ ਦੋਸਤੋ, ਫੇਰ ਵੀ ਇੱਕ ਵਾਰੀ ਤੁਹਾਨੂੰ ਮੈਂ ਮੱਝਾਂ ਦੇ ਆਰਡਰ ਕੁਆਲਿਟੀ ਚੈੱਕ ਕਰਵਾ ਦਿੰਦਾ।
ਹਾਂਜੀ, ਆਪਾਂ ਕੱਲ ਮੱਝਾਂ ਪਾਈਆਂ, ਉਹ ਵੀ ਸਾਰੀਆਂ ਮੱਝਾਂ ਆਪਣੀਆਂ ਵਿਕ ਗਈਆਂ।
ਠੀਕ ਹੈ ਜੀ। ਆਹ ਦੋਸਤੋ ਕਰੋ ਬਿਲਕੁਲ ਦੋਸਤੋ ਨਾਰਮਲ ਚਵਾਈ, ਰੈਗੂਲਰ ਟਾਈਮ ਟੂ ਟਾਈਮ, ਕੋਈ ਵੀਰ ਆਪਣੀ ਆਵੇ ਤਸੱਲੀ ਕਰੇ।
ਹਾਂਜੀ,
ਭਾਜੀ ਬੱਚਾ ਲਾ ਦਿਆ ਕਰੀ ਨੂੰ, ਬਾਬਾ ਜੀ ਉਹਨਾਂ ਦਾ ਮਾਲ ਬੱਚਾ ਲਾ ਕੇ ਵਿਖਾ ਦਈਏ ਇੱਕ ਕਰੀ ਕੁਆਲਿਟੀ ਚੈੱਕ ਕਰਦੇ ਪਏ।
ਹਾਂਜੀ, ਲਾਓ ਜੀ, ਲਾਓ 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 ਬੱਚਾ ਲਾਓ। ਆਹ ਦੋਸਤੋ ਕਰੋ ਚੈੱਕ, ਵੀਰ ਕਹਿੰਦਾ ਵੀ ਬੱਚਾ ਲਾ ਕੇ ਆਪਾਂ ਦਿਖਾ ਦਿੰਦੇ ਆ। ਟਾਈਮ ਦੋਸਤੋ ਕਰ ਲਓ ਚੈੱਕ, ਪੰਜ ਵੱਜ ਕੇ ਚੁਤਾਲੀ ਮਿੰਟ ਸ਼ਾਮਾਂ ਦਾ ਟਾਈਮ, ਇੱਕ ਫਰਵਰੀ ਦਾ ਦਿਨ।
ਪੰਜ ਵੱਜ ਕੇ ਚੁਤਾਲੀ ਮਿੰਟ ਹੋਏ ਆ। ਇੱਕ ਫਰਵਰੀ ਪੰਜ ਵੱਜ ਕੇ ਚੁਤਾਲੀ ਮਿੰਟ, ਬੱਚਾ ਲਾ ਕੇ ਤੁਹਾਨੂੰ ਵਿਖਾ ਦਿੰਦੇ ਆ। ਕੱਟੀ ਰੰਗ ਢੰਗ ਵੇਖਿਓ ਕੱਟੀ ਦਾ ਵੀ ਕੱਟੀ ਕੀ ਚੀਜ਼ ਆ।
ਆਹ ਦੋਸਤੋ ਕਰੋ ਚੈੱਕ, ਆਹ ਦੋਸਤੋ ਕਰੋ ਚੈੱਕ ਜੀ ਆਰਡਰ ਕੁਆਲਿਟੀ। ਆਹ ਦੋਸਤੋ ਕਰੋ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਜੀ।
ਖਹਿਰਾ ਸਾਹਿਬ ਅਸਲ ਆ ਅਸਲ।
ਹਾਂਜੀ ਹਾਂਜੀ
ਉਹ ਥੱਲੇ ਬੱਚਾ ਛੱਡ ਦੇ,
ਨਹੀਂ, ਮੈਂ ਇੱਕ ਨੂੰ ਇੱਕ ਲਵਾ ਦੀ ਨਾ।
ਆਹ ਦੋਸਤੋ ਕਰ ਲਓ ਚੈੱਕ, ਦਾ ਬੱਚਾ ਲਾਤਾ ਵਾ ਵੀਰ ਨੇ।
ਪਸਮਾ ਕੇ ਫਿਰ ਝੋਟੀ ਤੋਰੀ ਇੱਕ ਵਾਰੀ।
ਇਹਨੂੰ ਕੁਝ ਕਰ ਦੀ ਛੱਡ ਦੇ।
ਬੜੀ ਵੇਟ ਕਰਦੇ ਖਹਿਰਾ ਸਾਹਿਬ ਵੀਡੀਓ ਆਪਣੀ ਦੀ ਵੀਰ ਭਰਾ ਬੜੇ ਫੋਨ ਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਮੈਂ ਦੀ ਆਰਡਰ ਕੁਆਲਿਟੀ ਹੁਣ ਦੋਸਤੋ ਐ ਪਸਮ ਕੇ ਥਣ ਵੇਖੋ ਦੋਸਤੋ ਮੈਂ ਦੇ। ਆਹ ਕਰੋ ਚੈੱਕ
ਪੀਵੀ ਦੇ ਪਾਵਿਆਂ ਵਰਗੇ ਥਣ ਕੱਟੀ ਦੇ।
ਦੋਸਤੋ, ਕਰੋ ਚੈੱਕ, ਤੁਹਾਨੂੰ ਤੋੜ ਕੇ ਇੱਕ ਦਿਖਾਉਨੇ ਆ। ਆਹ ਕਰੋ ਚੈੱਕ, ਆਹ ਕਰੋ ਚੈੱਕ ਥਣਾਂ ਦੀ ਕੁਆਲਿਟੀ ਦੋਸਤੋ ਦੀ। ਵੇਖੋ ਦੋਸਤੋ ਥਣ ਮੈਂ ਨੇ ਪਸਮਾ ਕੇ ਬਣਾਏ। ਆਹ ਕਰੋ ਚੈੱਕ ਜੀ,
ਦੇਖੋ ਖਹਿਰਾ ਸਾਹਿਬ ਅਸਲ ਇਹਨੂੰ ਆਂਦੇ ਆ।
ਆਹ ਕਰੋ ਜੀ ਚੈੱਕ। ਬਿਲਕੁਲ ਦੋਸਤੋ ਅਸਲ ਪਿੱਠ ਪੁੜਾ ਦੋਸਤੋ ਮੈਂ ਦਾ ਚੈੱਕ ਕਰੋ। ਆਹ ਵੀਰ ਪਿੱਠ ਪੁੜਾ ਚੈੱਕ ਕਰਾ ਕਰੀ।
ਮੈਂ ਖਹਿਰਾ ਸਾਹਿਬ ਹੁਣੇ ਆਪਾਂ ਧਾਰਾਂ ਮਾਰ ਕੇ ਪਾਉਣੀਆਂ ਕੱਟੀ ਦੀਆਂ। ਵੇਖੋ ਡਰ ਲੱਗੇ
ਆਹ ਲਓ ਦੋਸਤੋ ਕਰੋ ਚੈੱਕ ਮੈਂ ਦੇ ਥਣ, ਥਣਾਂ ਦੀ ਕੁਆਲਿਟੀ ਦੋਸਤੋ ਕਰੋ ਚੈੱਕ ਵੇਖੋ।
ਹੈਲੋ ਹੈਲੋ
ਆਹ ਦੋਸਤੋ ਤੁਹਾਨੂੰ ਧਾਰਾਂ ਮਾਰ ਕੇ ਇੱਕ ਵਾਰੀ ਦਿਖਾਉਨੇ ਆ, ਕਰੋ ਚੈੱਕ ਜੀ।
ਹੈਲੋ, ਵੇਖੋ ਥਣ ਵੇਖੋ ਕੱਟੀ ਦਾ ਕਿੱਡਾ ਬਣਿਆ ਵਾ। ਤੇ ਜੇ ਕਦੇ ਆਪਾਂ ਬਾਜ਼ਾਰ ਲਾ ਕੇ ਵੀਡੀਓ ਬਣਾ ਲਈਏ ਨਾ ਤੇ ਫਿਰ ਦੱਸਿਓ ਵੀ ਕੀ ਹਾਲ ਬਣਦਾ, ਪਰ ਉਹ
ਹਾਂਜੀ,
ਲੋਇਆ ਖਿਆਲ ਨੂੰ ਕੱਟੀ ਚੋ ਲੈਂਦੇ।
ਆਪਾਂ ਕੰਮ ਨਹੀਂ ਕਰਨਾ ਬਾਜ਼ਾਰਾਂ ਵਾਲਾ।
ਆਹ ਦੋਸਤੋ ਕਰੋ ਚੈੱਕ, ਵੀਰ ਚੋਣ ਲੱਗਾ ਵਾ, ਮੈਂ ਇਹਨੂੰ ਧਾਰਾਂ ਮਾਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ।
ਆਪਣੇ ਵਪਾਰ ਦਾ ਪੁਰਾਣਾ ਜੱਦੀ ਪੁਸ਼ਤੀ ਕੰਮ, ਆਪਾਂ ਨਾ ਖੋਰਾ ਖਰਾਬ ਕਰਨਾ ਬਾਜ਼ਾਰ ਲਾ ਲਾ
ਖਹਿਰਾ ਸਾਹਿਬ
ਆਹ ਦੋਸਤੋ
ਕੇ।
ਇੱਧਰ ਵੇਖੋ, ਹੁਣ ਖਰਾਕਾ ਵੇਖੋ ਅੰਦਰ ਕੱਟੀ ਦਾ।
ਕਰੋ ਚੈੱਕ, ਆਹ ਵੇਖੋ ਦੋਸਤੋ ਕਰੋ ਚੈੱਕ।
ਮੋਗੇ ਵਰਗੀਆਂ ਧਾਰਾਂ ਦੋਸਤੋ ਵੇਖੋ, ਕਰੋ ਚੈੱਕ। ਮਗਰਲੇ ਥਣਾਂ ਦੀ ਮਾਰ ਧਾਰਾਂ ਵੀਰ।
ਮਗਰ ਲਿਆ ਜੋ ਮਾਰਦੇ
ਠੀਕ ਹੈ ਵੀਰ ਜੀ, ਠੀਕ ਹੈ ਜੀ, ਬਿਲਕੁਲ ਓਕੇ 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 ਓਕੇ।
ਇੱਕ ਵਾਰੀ ਤੋੜ ਕੇ ਵਿਖਾਉਂਦੇ ਕੱਟੀ ਇੱਕ ਵਾਰੀ ਆ ਫੜੋ ਫੜੋ ਮਾਰੀ ਤੋੜ ਕੇ ਕਿਹੜੀ ਕੱਟੀ ਇੱਕ ਵਾਰੀ ਵੀ ਪੂਰੀ ਤਸੱਲੀ ਕਰਨ ਆਦੀ ਆਪਾਂ ਪੂਰੀ
ਬਸ। ਹੁਣ
ਆ ਲਓ ਦੋਸਤੋ, ਕਰੋ ਚੈੱਕ।
ਤਸੱਲੀ।
ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕਰੋ ਚੈੱਕ ਜੀ। ਦੋਸਤੋ ਚੰਗੀ ਚੀਜ਼ ਜਦੋਂ ਆਈ ਹੋਵੇ ਨਾ ਅੱਡੇ ਤੇ, ਤੁਹਾਨੂੰ ਐ ਜੀ ਕਰਦਾ ਵੀ ਬਾਰ-ਬਾਰ ਨੂੰ ਜਿੰਨੀਆਂ ਸਿਫਤਾਂ ਕਰ ਲਈ ਉਨੀਆਂ ਥੋੜੀਆਂ ਦੋਸਤੋ ਉਹਦੀਆਂ। ਫੇਸ ਕੁਆਲਿਟੀ ਮੈਂਹ ਦੀ ਕਰੋ ਚੈੱਕ ਤੇ ਇਹਦਾ ਅਡਰ ਕੁਆਲਿਟੀ ਕਰੋ ਚੈੱਕ ਤੇ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਦੋਸਤੋ। ਵੇਖੋ ਹਵਾਨਾ ਮੈਂਹ ਨੇ ਬਣਾਇਆ, ਕਰੋ ਕਰੋ ਚੈੱਕ। ਦੋਸਤੋ ਜਿੰਨੀਆਂ ਵੀ ਵੀਡੀਓ ਆਪਾਂ ਇਸ ਫਾਰਮ ਤੋਂ ਪਾਈਆਂ ਵਾ, ਆਪਾਂ ਦੋਸਤੋ ਇਹ ਗੱਲ ਹਰ ਵਾਰੀ ਕਹਿੰਦੇ ਆ ਵੀ ਕੋਈ ਇਹ ਫਾਰਮ ਤੋਂ ਬਾਜ਼ਾਰ ਨਹੀਂ ਲੱਗਾ ਕਿਸੇ ਪਸ਼ੂ ਨੂੰ ਵੀ।
ਪਰਾਂ ਨੂੰ ਕੀ ਝੋਟੀ
ਨਾਰਮਲ ਰੈਗੂਲਰ ਚਵਾਈ, ਟਾਈਮ ਟੂ ਟਾਈਮ ਆਪਣੀ ਵੀਰ ਕੋਈ ਆ ਕੇ ਚਵਾਈ ਕਰੇ। ਇੱਕ ਟਾਈਮ ਦੀ ਚਵਾਈ ਕਰ ਲਓ, ਦੋ ਟਾਈਮ ਦੀ ਚਵਾਈ ਕਰ ਲਓ, ਆਪਣੀ ਤਸੱਲੀ ਕਰ ਲਓ।
ਆ ਖੈਰਾ ਸਾਹਿਬ ਆ ਝੋਟੀ ਤੇ ਮਾਰੋ ਬੈਠ ਚੰਗੀ ਚੈੱਕ ਕਰਾਓ, ਕੱਟੀ ਨੇ ਪੱਠਾ ਨਹੀਂ ਚੁੱਕਿਆ।
ਆਹ ਕਰੋ ਜੀ, ਆਹ ਕਰੋ ਚੈੱਕ ਵੀਰ, ਫੇਸ ਕੁਆਲਿਟੀ ਚੈੱਕ ਕਰੋ ਜੀ। ਇਹ ਵੀ ਵੀਰ ਧਾਰਾਂ ਮਾਰ ਕੇ ਹੋਣੀਆਂ
ਇਹ ਭਾਈ ਨੂੰ ਮਾਰ ਦਿੰਦੇ।
ਤੇ ਲਾਓ ਬੱਚਾ ਨੂੰ। ਹਾਂ ਦੋਸਤੋ, ਪਹਿਲੇ ਨੰਬਰ ਵਾਲੀ ਮੱਝ ਨੂੰ ਵੀ ਬੱਚਾ ਵੀਰ ਨੇ ਛੱਡ ਘੱਤਿਆ ਵਾ। ਇਹ ਵੀ ਦੋਸਤੋ ਤੁਹਾਨੂੰ ਇੱਕ ਵਾਰ ਪਸਮਾ ਕੇ ਧਾਰਾਂ ਧੂਰਾਂ ਮਾਰ ਕੇ ਆਇਆ, ਤੁਹਾਡੀ ਤਸੱਲੀ ਕਰਵਾ ਦੇਣੀ ਇੱਕ ਵਾਰੀ।
ਝੋਟੀ ਨੇ ਪਹਿਲੇ ਸੂਏ ਝੋਟੀ ਨੇ ਸੋਲਾਂ ਕਿਲੋ ਦੁੱਧ ਚਵਾਇਆ ਵਾ ਬੰਦੇ ਜਿਨ੍ਹਾਂ ਤੋਂ ਲਈ ਆਪਾਂ ਝੋਟੀ ਨੇ। ਬਾਕੀ ਉਹਨਾਂ ਦੇ ਘਰ ਦਾ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਥੱਲੇ ਸੀ, ਪਰ ਦਿਹਾੜੀ ਇਹਨੇ ਆ ਕੇ ਰਾਤ ਪੱਠਾ ਨਹੀਂ ਖਾਦਾ ਹੈ।
ਅੱਛਾ ਜੀ,
ਇਸ ਟਾਈਮ ਆਪਾਂ ਦਸ ਲੀਟਰ ਹਾਜ਼ਰ ਦੱਸਾਂਗੇ ਜਿਹੜਾ ਹੈਗਾ ਵਾ। ਦੱਸਣ ਨੂੰ ਆਪਾਂ ਵੀ ਬਾਰਾਂ ਤੇਰਾਂ ਚੌਦਾਂ ਦੱਸ ਸਕਦੇ ਆ, ਜਦੋਂ ਅਗਲੇ ਨੇ ਚੋਇਆ ਨਿਕਲਿਆ ਹੀ ਔਰ ਘੱਟ ਤੇ ਫਿਰ ਅਗਲਾ ਕੀ ਸ਼ਰਮ ਵਾਲੀ ਗੱਲ ਹੀ ਆ ਨਾ।
ਠੀਕ ਹੈ ਜੀ। ਹਾਂਜੀ ਹਾਂਜੀ,
ਆਪਾਂ ਤਦੇ ਉਹਨਾਂ ਦਸ ਕਿਲੋ ਦੱਸਣ, ਜੇ ਆਪਣੇ ਤੋਂ ਰਹਿ ਗਈ ਢਾਈ ਦੀ ਡੰਗ ਨੂੰ ਤੇ ਸੋਲਾਂ ਕਿਲੋ ਕੱਟੀ ਤੋਂ ਦੁੱਧ ਬਣਾ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਜਿੰਨ
ਦੋਸਤੋ ਚੰਗੀ ਬਰੀਡ ਆ, ਚੰਗਾ ਕੱਦ ਕਾਠ ਆ। ਆਹ ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਦੀ ਚੈੱਕ ਕਰ ਲਓ।
ਬਾਕੀ ਜੇ ਤਾਜੀ ਦੇ ਸੂਈ ਆ ਕਰਮਾਂ ਵਾਲੀ,
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਦੋਸਤੋ ਤਾਜੀ ਸੂਈ, ਦਸ ਕਿਲੋ ਦੁੱਧ ਵੀਰ ਕਹਿੰਦਾ ਜਿਹੜਾ ਹੁਣ ਮੌਜੂਦਾ ਤਿਆਰ ਹੈ ਥੱਲੇ ਦੇ।
ਦੋਵੇਂ ਕੱਟੀਆਂ ਤੋਰਨ ਵਾਲੀਆਂ
ਧਾਰਾਂ ਮਾਰ ਕੇ ਦੋਸਤੋ ਤੁਹਾਨੂੰ ਪਸਮਾ ਕੇ ਇੱਕ ਵਾਰੀ ਦਿਖਾ ਦਿੰਦੇ ਆ, ਤੁਹਾਡੀ ਤਸੱਲੀ ਕਰਵਾ ਦਿੰਦੇ ਆ ਪੂਰੀ। ਪਸ਼ੂ ਦੋਸਤੋ ਜਿੰਨੇ ਵੀ ਵੀਰ ਲੈ ਕੇ ਆਉਂਦਾ ਵਾ, ਸਾਰੇ ਪਸ਼ੂ ਦੋਸਤੋ A to Z ਇੱਕ ਨੰਬਰ ਦੇ ਪਸ਼ੂ ਲੈ ਕੇ ਆਉਂਦਾ। ਮੱਝਾਂ ਹੋਣ ਚਾਹੇ ਗਾਵਾਂ ਹੋਣ, ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਚੰਗੀ ਬਰੀਡ ਵਾਲੀਆਂ ਵੀਰ ਲੈ ਕੇ ਆਉਂਦਾ ਹਰ ਵਾਰੀ।
ਪਸੂੰਗੀ ਆ।
ਆਹ ਦੋਸਤੋ ਕਰੋ ਚੈੱਕ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਦੀ ਮੈਂ ਅਗਲੇ ਥਣਾਂ ਦੀ ਧਾਰਾਂ ਦੋਸਤੋ ਕਰੋ ਚੈੱਕ, ਆਹ ਕੁਆਲਿਟੀ ਧਾਰਾਂ ਦੀ।
ਪੂਰੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਕੱਟੀ ਦੀ।
ਮਗਰਲੇ ਥਣਾਂ ਦੀ ਮਾਰ ਦੇ ਧਾਰਾਂ। ਆਹ ਦੋਸਤੋ ਕਰੋ ਚੈੱਕ ਮਗਰਲੇ ਥਣਾਂ ਦੀ ਧਾਰਾਂ। ਦੇਖੋ ਦੋਸਤੋ ਚੁਆਈ ਮੈਂਹ ਦੀ। ਠੀਕ ਹੈ ਵੀਰ, ਠੀਕ ਹੈ।
ਸ਼ਾਮ ਨੂੰ
ਕੋਈ ਨਹੀਂ ਇਹਦੇ।
ਚੋਲਣੀ।
ਭਲਾ ਚੋਲੀ ਪਰ ਵੀਡੀਓ ਬਣਾਉਣੀ ਆ, ਬਾਅਦ ਚ ਚੋਣੀ।
ਆਹ ਦੋਸਤੋ ਕਰੋ ਚੈੱਕ ਇਹਦੀ ਮੈਂਹ ਦੀ ਕੁਆਲਿਟੀ, ਇਹਦੀ ਥਣਾਂ ਥੁਣਾਂ ਦੀ ਦੋਸਤੋ ਇੱਕ ਕੁਆਲਿਟੀ ਚੈੱਕ ਕਰੋ। ਦੋਸਤੋ ਪਸ਼ਮ ਜਦੋਂ ਪਸ਼ੂ ਦਾ ਪਸ਼ੂ ਤੋਂ ਦੋਸਤੋ ਉਹਦੀ ਪਸ਼ੂ ਦਾ ਵੱਖਰਾ ਰੂਪ ਬਣ ਜਾਂਦਾ ਇੱਕ। ਕਰੋ ਦੋਸਤੋ ਚੈੱਕ ਇਹਦੀ ਅਡਰ ਕੁਆਲਿਟੀ। ਪੂਰਾ ਦੋਸਤੋ ਜੋਸ਼ ਵਾਲਾ ਹਵਾਨਾ ਮੈਂਹ ਤਿਆਰ ਕਰ ਲਿਆ, ਵੇਖੋ ਕਰੋ ਤਿਆਰ, ਕਰੋ ਚੈੱਕ ਜੀ। ਆਹ ਦੋਸਤੋ ਕਰੋ ਚੈੱਕ, ਆਹ ਜਿਹੜੀ ਮੈਂਹ ਸੱਜਰ ਸੂਈ ਹੈ ਬਿਲਕੁਲ ਤਾਜੀ, ਅੱਜ ਦੋਸਤੋ ਬਾਰਾਂ ਵਜੇ ਸੂਈ ਹੈ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ। ਲਿਬੜੀ ਜ਼ਰੂਰ ਆ ਕਿਉਂਕਿ ਸੱਜਰ ਸੂਈ ਕਰਕੇ ਨਵਾਈ ਨਹੀਂ, ਬੱਚਾ ਨੇ ਆ ਕੱਟਾ ਦਿੱਤਾ ਵਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।